ਕੀ ਤੁਹਾਡੀ ਵੀ ਏਜ 25 ਸਾਲ ਹੈ ਜਾਂ 30 ਸਾਲ ਹੈ, ਤੁਸੀਂ ਵੀ ਲੂਜ ਸਕਿਨ ਦੇ ਸ਼ਿਕਾਰ ਹੋ ਚੁੱਕੇ ਹੋ, ਤੁਹਾਡੇ ਵੀ ਬਹੁਤ ਜ਼ਿਆਦਾ ਝੁਰੜੀਆਂ ਆ ਚੁੱਕੀਆਂ ਨੇ, ਬਹੁਤ ਜ਼ਿਆਦਾ ਪਿਗਮੈਂਟੇਸ਼ਨ ਹੈ, ਪੁਰਾਣੀਆਂ ਛਾਈਆਂ ਨੇ, ਠੀਕ ਨਹੀਂ ਹੋ ਰਹੀਆਂ, ਤੇ ਆਪਾਂ ਤੁਹਾਨੂੰ ਇੱਕ ਕਰੀਮ ਦੱਸਦੇ ਹਾਂ। ਦੇਸੀ ਘਿਓ ਦੇ ਵਿੱਚ ਸਿਰਫ ਦੋ ਚੀਜ਼ਾਂ ਨੇ ਜਿਹੜੀਆਂ ਮਿਕਸ ਕਰਕੇ ਤੁਸੀਂ ਲਗਾਉਣੀਆਂ ਸ਼ੁਰੂ ਕਰ ਦੇਵੋਗੇ, ਤੁਹਾਡੀ ਲੂਜ ਸਕਿਨ ਟਾਈਟ ਹੋਣੀ ਸ਼ੁਰੂ ਹੋ ਜਾਵੇਗੀ, ਸਕਿਨ ਜਿਹੜੀ ਹੈ ਤੁਹਾਡੀ ਰਿੰਕਲਾਂ ਤੋਂ ਜਿਹੜੀ ਹੈ ਰਹਿਤ ਮਿਲ ਜਾਵੇਗੀ। ਰਿੰਕਲ ਆਣੇ ਸ਼ੁਰੂ ਹੋ ਗਏ ਨੇ ਛੋਟੀ ਏਜ ਵਿੱਚ, ਰਿੰਕਲ ਬਿਲਕੁਲ ਹੀ ਖਤਮ ਹੋ ਜਾਣਗੇ। ਤੇ ਯਕੀਨ ਮੰਨਿਓ, ਇਸ ਕਰੀਮ ਨੂੰ ਲਗਾ ਕੇ ਦੇਖਿਓ, ਪੁਰਾਣੇ ਸਮਿਆਂ ਤੋਂ ਚੱਲਦੀ ਆਉਂਦੀ ਹੈ ਦੇਸੀ ਘਿਓ ਦੀ ਕਰੀਮ। ਜੇ ਆਪਾਂ ਸਕਿਨ ਤੇ ਲਗਾਣੀ ਸ਼ੁਰੂ ਕਰ ਦਿੱਤੀ ਨਾ, ਤੁਹਾਡੀਆਂ ਸਾਰੀਆਂ ਪਰੇਸ਼ਾਨੀਆਂ ਦਾ ਹੱਲ ਜਿਹੜਾ ਹੈ ਨਾ, ਉਹ ਜਿਹੜਾ ਇਹਦੇ ਕਰੀਮ ਦੇ ਵਿੱਚ ਮਿਲ ਜਾਵੇਗਾ ਤੁਹਾਨੂੰ। ਇਹਨੂੰ ਬਣਾਉਣਾ ਕਿਸ ਤਰੀਕੇ ਨਾਲ, ਉਹ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਪਹਿਲਾਂ ਤੇ ਤੁਸੀਂ ਜਿਹੜੇ ਵੀ ਚੈਨਲ ਤੇ ਨਵੇਂ ਆਏ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਤਾਂ ਜੋ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚੇ, ਕਿਉਂਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤਾਂ ਹੀ ਤੁਹਾਡੇ ਤੱਕ ਪਹਿਲਾਂ ਪਹੁੰਚੇਗੀ। ਤੇ ਬਹੁਤ ਹੀ ਪਾਵਰਫੁਲ ਵੀਡੀਓ ਹੁੰਦੀਆਂ ਨੇ। ਪਹਿਲਾਂ ਵੀ ਮੈਂ ਦੱਸਿਆ ਹੋਇਆ ਦੇਸੀ ਘਿਓ ਦੀਆਂ ਕਰੀਮਾਂ, ਕਿਉਂਕਿ ਇਹਦੇ ਵਿੱਚ ਅਲੱਗ-ਅਲੱਗ ਚੀਜ਼ਾਂ ਪਾ ਕੇ ਅਲੱਗ-ਅਲੱਗ ਜਿਹੜੀ ਸਕਿਨ ਹੁੰਦੀ, ਸਾਡੀ ਸਕਿਨ ਜਿਹੜੀ ਇੱਕ ਜਿਹੀ ਨਹੀਂ ਹੁੰਦੀ ਹੈਗੀ, ਬਹੁਤ ਤਰ੍ਹਾਂ ਦੀ ਸਕਿਨ ਹੁੰਦੀ ਹੈ ਤੇ ਉਹ 'ਤੇ ਅਲੱਗ-ਅਲੱਗ ਤਰ੍ਹਾਂ ਦੇ ਆਪਾਂ ਚੀਜ਼ਾਂ ਜਿਹੜੀ ਇਸਤੇਮਾਲ ਕਰ ਸਕਦੇ ਹਾਂ ਤਾਂ ਜੋ ਸਾਡੀ ਸਕਿਨ ਜਿਹੜੀ ਹੈਲਦੀ ਰਹੇ। ਤੇ ਅੱਜ ਦੀ ਜਿਹੜੀ ਵੀਡੀਓ ਬਹੁਤ ਵਧੀਆ ਹੈ। ਅੱਜ ਦੀ ਕਰੀਮ ਜਿਹੜੀ ਹੈ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰੀ ਕਰੀਮ ਹੈ ਜਿਹੜੀ ਕਿ ਇਹ ਆਪਾਂ ਡੇਲੀ ਲਗਾਣੀ ਹੈ। ਤੇ ਇਹਨੂੰ ਬਣਾਉਣਾ ਪਹਿਲਾਂ ਕਿਸ ਤਰੀਕੇ ਨਾਲ, ਉਹ ਤੁਹਾਡੇ ਨਾਲ ਕਰਦੇ ਆ ਸ਼ੇਅਰ। ਚਲੋ ਜੀ, ਚੱਲਦੇ ਆਪਣੇ ਕਿਚਨ 'ਚ, ਇਸ ਕਰੀਮ ਨੂੰ ਕਰਦੇ ਹਾਂ ਤਿਆਰ ਕਿ ਕਿਸ ਤਰੀਕੇ ਨਾਲ ਇਹ ਰੈਡੀ ਕੀਤੀ ਹੈ।
ਹਾਂਜੀ, ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ ਵੀ ਕਿਸ ਤਰੀਕੇ ਨਾਲ ਦੇਸੀ ਘਿਓ ਦੀ ਕਰੀਮ ਜਿਹੜੀ ਆਪਾਂ ਬਣਾ ਕੇ ਰੈਡੀ ਕੀਤੀ ਹੈ। ਪਹਿਲਾਂ ਵੀ ਵੀਡੀਓ ਤੇ ਪਾਈਆਂ ਹੋਈਆਂ ਨੇ, ਪਰ ਅਲੱਗ-ਅਲੱਗ ਸਕਿਨ ਦਾ ਅਲੱਗ-ਅਲੱਗ ਟੈਕਸਚਰ ਹੁੰਦਾ ਹੈ ਤੇ ਕਿਹੜੀਆਂ-ਕਿਹੜੀਆਂ ਚੀਜ਼ਾਂ ਸੂਟ ਕਰਦੀਆਂ ਨੇ, ਉਹੀ ਚੀਜ਼ਾਂ ਇਹਦੇ ਵਿੱਚ ਮਿਕਸ ਕੀਤੀਆਂ ਹੋਈਆਂ ਨੇ। ਤੇ ਇੱਥੇ ਲਿਆ ਜੀ ਆਪਾਂ ਦੇਸੀ ਘਿਓ ਦਾ ਇੱਕ ਚਮਚਾ। ਬਰਤਨ ਤੁਸੀਂ ਤਾਂਬੇ ਦਾ ਵੀ ਲੈ ਸਕਦੇ ਹੋ, ਚਾਹੇ ਤੁਸੀਂ ਇੱਥੇ ਪਿੱਤਲ ਦੇ ਭਾਂਡਾ ਵੀ ਲੈ ਸਕਦੇ ਹੋ, ਉਹ ਹੋਵੇਗਾ ਤਾਂ ਸਭ ਤੋਂ ਵਧੀਆ ਹੋਵੇਗਾ, ਨਹੀਂ ਤਾਂ ਤੁਸੀਂ ਸਟੀਲ ਦਾ ਵੀ ਲੈ ਸਕਦੇ ਹੋ। ਤੇ ਇਹਨੂੰ ਚੰਗੀ ਤਰ੍ਹਾਂ ਤੁਸੀਂ ਇਸ ਤਰੀਕੇ ਦੇ ਨਾਲ ਗਲਾਸ ਦੀ ਮਦਦ ਨਾਲ, ਚਾਹੇ ਕੌਲੀ ਦੀ ਮਦਦ ਨਾਲ, ਇਹਨੂੰ ਚੰਗੀ ਤਰ੍ਹਾਂ ਤੁਸੀਂ ਗੇੜੇ ਕੱਢਣੇ ਨੇ, ਇਹਦੇ 100 ਗੇੜੇ ਕੱਢਣੇ ਨੇ ਤਾਂ ਜੋ ਸਾਡੀ ਕਰੀਮ ਜਿਹੜੀ ਇੱਕਦਮ ਵਧੀਆ ਪਰਫੈਕਟ ਬਣ ਕੇ ਰੈਡੀ ਹੋ ਜਾਵੇ। ਤੇ ਫਿਰ ਤੁਸੀਂ ਲੈਣਾ ਕੋਲਡ ਪਾਣੀ, ਠੰਡਾ ਪਾਣੀ ਲੈਣਾ, ਚਿਲਡ ਪਾਣੀ, ਠੀਕ ਹੈ, ਬਰਫ਼ ਵਾਲਾ ਪਾਣੀ ਲੈ ਕੇ ਤੇ ਇਹਨੂੰ ਇਸ ਤਰੀਕੇ ਨਾਲ ਘਿਓ ਨੂੰ ਧੋਈ ਜਾਣਾ ਹੈ। ਜਿੰਨੀ ਵਾਰ ਤੁਸੀਂ ਇਸ ਘਿਓ ਨੂੰ ਧੋਵੋਗੇ, 5 ਤੋਂ 10 ਵਾਰੀ ਇਹਨੂੰ ਧੋਵੋਗੇ, 100 ਗੇੜਿਆਂ ਦੇ ਵਿੱਚ ਵਿੱਚ 10 ਵਾਰੀ ਤੁਸੀਂ ਪਾਣੀ ਪਾ ਕੇ ਇਹਨੂੰ ਧੋਣਾ ਹੈ ਤਾਂ ਜੋ ਜਿਹੜਾ ਇਹਦਾ ਚਿਕਨਾਹਟ ਇਹ ਜਿਹੜੀ ਖਤਮ ਹੋ ਜਾਵੇ ਤੇ ਜਿਹੜੀ ਇਹ ਕਰੀਮ ਹੈ ਨਾ ਪਰਫੈਕਟ ਬਣ ਕੇ ਰੈਡੀ ਹੋ ਜਾਵੇ। ਇਹ 100 ਸਾਲ ਤੋਂ ਚੱਲਦਾ ਆ, ਪ੍ਰਾਚੀਨ ਦਾ ਇਹ ਕਰੀਮ ਹੈ। ਇਹ ਆਯੁਰਵੈਦਿਕ ਵਿੱਚ ਵਰਤੀ ਜਾਂਦੀ ਹੈ ਤੇ ਜਿਹੜੀਆਂ ਰਾਣੀਆਂ ਹੁੰਦੀਆਂ ਨੇ, ਮਹਾਰਾਣੀਆਂ ਹੁੰਦੀਆਂ ਸੀ ਪਹਿਲੇ ਸਮਿਆਂ 'ਚ, ਇਸ ਕਰੀਮ ਦਾ ਇਸਤੇਮਾਲ ਕਰਦੀਆਂ ਸੀ। ਵਾਕਿਆ ਹੀ ਸੱਚੀ ਪੁੱਛੋ ਤਾਂ ਬਹੁਤ ਹੀ ਵਧੀਆ ਕਰੀਮ ਹੈ। ਜਦੋਂ ਦੀ ਮੈਂ ਇਹ ਕਰੀਮ ਲਗਾਉਣੀ ਸ਼ੁਰੂ ਕੀਤੀ ਹੈ, ਮੇਰੀ ਸਕਿਨ ਜਿਹੜੀ ਹੈ ਇੱਕਦਮ ਜਵਾਨ ਤੇ ਇੱਕਦਮ ਖੂਬਸੂਰਤ ਹੋ ਗਈ ਹੈ। ਤੁਸੀਂ ਚਾਹੇ 40 ਸਾਲ ਦੇ, ਤੁਸੀਂ ਚਾਹੇ 50 ਸਾਲ ਦੇ ਹੋ, ਤੇ ਇਸ ਕਰੀਮ ਦਾ ਇਸਤੇਮਾਲ ਕਰਕੇ ਆਪਣੀ ਸਕਿਨ ਨੂੰ, ਜਿੰਨੀ ਵੀ ਤੁਹਾਡੀ ਏਜ ਹੈ, ਬਚਪਨ ਤੋਂ ਲੈ ਕੇ ਬੁਢਾਪੇ ਤੱਕ ਇਸ ਕਰੀਮ ਦਾ ਇਸਤੇਮਾਲ ਕਰ ਸਕਦੇ ਹੋ। ਕੋਈ ਵੀ ਇਹਦੇ ਨਾਲ ਨੁਕਸਾਨ ਨਹੀਂ, ਬੱਚਿਆਂ ਦੇ ਵੀ ਲਗਾ ਸਕਦੇ ਹੋ। ਇਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ, ਪਾਣੀ ਪਾਈ ਜਾਵੋ ਤੇ ਇਹਦੇ ਗੇੜੇ ਕੱਢੀ ਜਾਵੋ ਤੇ ਇਹਦਾ ਪਾਣੀ ਇਹਨਾਂ ਨੂੰ ਅਲੱਗ ਕਰੀ ਜਾਵੋ ਤੇ ਫਿਰ ਇਹ ਕਰੀਮ ਬਣ ਕੇ ਬੜੀ ਹੀ ਵਧੀਆ ਰੈਡੀ ਹੋ ਜਾਂਦੀ ਹੈ।
ਇਹਦੇ ਵਿੱਚ ਪਾਇਆ ਮੈਂ ਐਲੋਵੀਰਾ ਜੈਲ। ਤੁਸੀਂ ਐਲੋਵੀਰਾ ਜੈਲ ਸਕਿਪ ਵੀ ਕਰ ਸਕਦੇ ਹੋ ਤੇ ਪਾ ਵੀ ਸਕਦੇ ਹੋ, ਵੈਸੇ ਪਾਓਗੇ ਤਾਂ ਸਭ ਤੋਂ ਵਧੀਆ ਗੱਲ ਹੈ। ਤੇ ਇਸ ਤਰੀਕੇ ਨਾਲ ਤੁਸੀਂ ਐਲੋਵੇਰਾ ਜੈਲ ਪਾਣੀ ਹੈ। ਮੇਨ ਚੀਜ਼ ਜਿਹੜੀ ਇਹਦੇ ਵਿੱਚ ਪਾਈ ਆਪਾਂ ਹਲਦੀ। ਹਲਦੀ ਜਿਹੜੀ ਹੈ ਦੋ ਚੁਟਕੀਆਂ ਪਾਣੀਆਂ ਨੇ। ਹਲਦੀ ਦੇ ਨਾਲ ਕੀ ਹੁੰਦਾ, ਜੇ ਤੁਹਾਡੇ ਪਿੰਪਲ ਨੇ, ਤੁਹਾਡੇ ਬੱਚਿਆਂ ਦੇ ਪਿੰਪਲ ਨੇ ਜਾਂ ਕੋਈ ਫੋੜਾ ਫਿੰਸੀ ਹੈ, ਬੱਚਿਆਂ ਦੇ ਪਿੰਪਲਾਂ ਦੇ ਦਾਗ ਨੇ, ਠੀਕ ਨਹੀਂ ਹੋ ਰਹੇ, ਤੇ ਇਸ ਤਰੀਕੇ ਨਾਲ ਤੁਸੀਂ ਇਹਦੇ ਵਿੱਚ ਹਲਦੀ ਜ਼ਰੂਰ ਪਾਣੀ ਹੈ। ਇੱਕ ਤਾਂ ਇਹਦਾ ਕਲਰ ਚੇਂਜ ਹੋ ਜਾਂਦਾ, ਬਹੁਤ ਹੀ ਬਿਊਟੀਫੁਲ ਜੀ ਯੈਲੋ ਯੈਲੋ ਕਰੀਮ ਬਣ ਕੇ ਰੈਡੀ ਹੋ ਜਾਂਦੀ। ਦੂਜਾ ਕੀ ਹੁੰਦਾ ਵੀ ਇਹ ਹਲਦੀ ਜਿਹੜੀ ਹੈ ਸਾਡੀ ਸਕਿਨ ਨੂੰ ਇੱਕਦਮ ਨਿਖਾਰ ਦਿੰਦੀ ਹੈ, ਦਾਗ ਧੱਬੇ, ਛਾਈਆਂ, ਪਿਗਮੈਂਟੇਸ਼ਨ ਨੂੰ ਖਤਮ ਕਰਦੀ ਹੈ। ਤੇ ਜਿਹੜਾ ਦੇਸੀ ਘਿਓ ਹੁੰਦਾ ਹੈ ਉਹ ਸਾਡੀ ਸਕਿਨ ਵਾਸਤੇ ਪਾਵਰਫੁੱਲ ਹੈ, ਪਾਵਰਫੁੱਲ ਜਿਹਨੂੰ ਕਹਿੰਦੇ ਆ। ਤੇ ਥੋੜ੍ਹਾ ਜਿਹਾ ਇੱਥੇ ਰੋਜ਼ ਵਾਟਰ ਲਿਆ, ਸਿਰਫ ਅੱਧਾ ਕੁ ਚਮਚਾ। ਤੇ ਇਸ ਤਰੀਕੇ ਨਾਲ ਕਰੀਮ ਨੂੰ ਬਣਾ ਕੇ ਫਿਰ ਤੁਸੀਂ ਸਟੋਰ ਕਰ ਲੈਣਾ, ਕਿਸੇ ਵੀ ਡੱਬੀ 'ਚ ਪਾ ਕੇ ਇਸ ਤਰੀਕੇ ਨਾਲ ਤੁਸੀਂ ਰੱਖ ਲੈਣਾ। ਹੱਥਾਂ ਪੈਰਾਂ 'ਤੇ, ਆਪਣੇ ਬੱਚਿਆਂ ਦੇ, ਤੁਸੀਂ ਜਿੱਦਾਂ ਮਰਜ਼ੀ ਇਸ ਕਰੀਮ ਦਾ ਦਿਨੇ ਰਾਤ ਇਸਤੇਮਾਲ ਕਰ ਸਕਦੇ ਹੋ। ਯਕੀਨ ਮੰਨਿਓ, ਇੱਕ ਵਾਰੀ ਲਗਾ ਕੇ ਦੇਖਿਓ ਬਣਾ ਕੇ, ਫਿਰ ਤੁਸੀਂ ਆਇਓ ਮੇਰੀ ਵੀਡੀਓ 'ਤੇ ਵਾਪਸ ਕਮੈਂਟ ਕਰਿਓ।
ਹਾਂਜੀ, ਦੇਖਿਆ ਤੁਸੀਂ ਕਿੰਨੇ ਸੌਖੇ ਤਰੀਕੇ ਨਾਲ ਇਹ ਕਰੀਮ ਬਣ ਕੇ ਰੈਡੀ ਹੋ ਜਾਂਦੀ ਹੈ। ਪਹਿਲਾਂ ਮੈਨੂੰ ਕਮੈਂਟ ਆਏ ਸੀ ਕਿ ਦੀਦੀ, ਜਿਹੜੀ ਤੁਸੀਂ ਪਹਿਲਾਂ ਕਰੀਮ ਬਣਾਈ ਸੀ ਦੇਸੀ ਘਿਓ ਦੀ, ਉਹਦੇ ਵਿੱਚ ਕਿਹੜੀਆਂ ਦੋ ਚੀਜ਼ਾਂ ਪਾਈਆਂ ਸੀ? ਉਦੋਂ ਸ਼ਾਇਦ ਨਾ ਸਕਿਪ ਹੋ ਗਈਆਂ ਸੀਗੀਆਂ, ਇਸ ਕਰਕੇ ਮੈਂ ਦੁਬਾਰਾ ਵੀਡੀਓ ਬਣਾਈ ਹੈ। ਆਹ ਚੀਜ਼ਾਂ ਜਿਹੜੀਆਂ ਨੇ ਮਿਕਸ ਕੀਤੀਆਂ ਨੇ, ਖਾਸ ਕਰਕੇ ਜਿਹੜੀ ਹਲਦੀ ਪਾਈ ਹੈ ਨਾ ਚੁਟਕੀ ਕੀ ਹਲਦੀ ਜਿਹੜੀ ਇੱਕ ਤਾਂ ਕਲਰ ਚੇਂਜ ਕਰ ਦਿੰਦੀ, ਬਿਲਕੁਲ ਕਰੀਮੀ ਟੈਕਸਚਰ ਕਰ ਦਿੰਦੀ ਹੈ। ਦੂਸਰਾ ਕੀ ਹੁੰਦਾ, ਜਿਨ੍ਹਾਂ ਭੈਣਾਂ ਦੇ ਬਹੁਤ ਜ਼ਿਆਦਾ ਪਿੰਪਲ ਨੇ, ਬੱਚਿਆਂ ਦੇ ਪਿੰਪਲ ਨੇ, ਹੈ ਨਾ, ਮੁੰਡਿਆਂ ਦੇ ਪਿੰਪਲ ਹੋ ਜਾਂਦੇ ਨੇ, ਜਦੋਂ ਉਹ 16-17 ਸਾਲ ਦੀ ਏਜ ਵਿੱਚ ਹੁੰਦੇ ਨੇ, ਉਹਨਾਂ ਦੇ ਪਿੰਪਲ ਹੋਣੇ ਸ਼ੁਰੂ ਹੋ ਜਾਂਦੇ ਨੇ। ਰਾਤ ਨੂੰ ਇਸ ਕਰੀਮ ਨੂੰ ਬਣਾ ਕੇ ਤੇ ਲਗਾਉਣਾ ਸ਼ੁਰੂ ਕਰ ਦੇਵੋ, ਨਾ ਤੁਹਾਡੇ ਦਾਗ ਰਹਿਣਗੇ, ਨਾ ਹੀ ਤੁਹਾਡੇ ਪਿੰਪਲ ਕਦੀ ਹੋਣਗੇ। ਔਰ ਐਲੋਵੀਰਾ ਤੁਸੀਂ ਸਕਿਪ ਵੀ ਕਰ ਸਕਦੇ ਹੋ, ਪਾਣੀ ਤੇ ਪਾ ਵੀ ਸਕਦੇ ਹੋ, ਤੁਹਾਡੀ ਆਪਣੀ ਮਰਜ਼ੀ ਹੋਵੇਗੀ। ਤੇ ਇਸ ਤਰੀਕੇ ਨਾਲ ਤੁਸੀਂ ਰੋਜ਼ ਵਾਟਰ ਜਿਹੜਾ ਥੋੜ੍ਹਾ ਜਿਹਾ ਜ਼ਰੂਰ ਪਾਉਣਾ ਹੈ, ਕਿਉਂਕਿ ਉਹ ਠੰਡਕ ਪ੍ਰਦਾਨ ਕਰਦਾ ਹੈ। ਤੇ ਇਸ ਤਰੀਕੇ ਨਾਲ ਇਹਨੂੰ 100 ਵਾਰ ਧੋਣਾ ਹੈ, ਠੀਕ ਹੈ। ਜਿੰਨਾ ਤੁਸੀਂ ਦੇਸੀ ਘਿਓ ਨੂੰ ਧੋਵੋਗੇ, ਓਨਾ ਹੀ ਇਹ ਪਾਵਰਫੁਲ ਬਣਦਾ ਜਾਵੇਗਾ। ਇਹਦਾ ਜਿਹੜਾ ਅੰਦਰ ਜਿਹੜੀ ਹੁੰਦੀ ਹੈ ਨਾ, ਮਤਲਬ ਕਿ ਜਿਵੇਂ ਆਪਾਂ ਲਗਾਉਂਦੇ ਹਾਂ ਦੇਸੀ ਘਿਓ ਤੇ ਉਹਦੀ ਚਿਕਨਾਹਟ ਹੁੰਦੀ ਹੈ, ਜਦੋਂ ਆਪਾਂ ਇਹਨੂੰ ਧੋਣਾ ਸ਼ੁਰੂ ਕਰ ਦੇਣਾ ਹੈ ਤੇ ਚਿਕਨਾਹਟ ਜਿਹੜੀ ਹੈ ਨਾ ਹੌਲੀ ਹੌਲੀ ਖਤਮ ਹੋ ਜਾਣੀ ਹੈ ਤੇ ਇਹਦੇ ਅੰਦਰੋਂ ਇੱਕ ਕਰੀਮ ਜਿਹੜੀ ਹੈ ਨਾ ਉਹ ਪੈਦਾ ਹੋ ਜਾਣੀ ਹੈ। ਉਹ ਕਰੀਮ ਤੁਸੀਂ ਦਿਨੇ ਵੀ ਲਗਾ ਸਕਦੇ ਹੋ, ਰਾਤ ਨੂੰ ਲਗਾ ਸਕਦੇ ਹੋ, ਜਿੱਦਾਂ ਮਰਜ਼ੀ ਤੁਸੀਂ ਲਗਾ ਸਕਦੇ ਹੋ। ਅਗਰ ਨਹਾਉਣ ਤੋਂ ਬਾਅਦ ਤੁਹਾਡੇ ਬਹੁਤ ਸਾਰੀ ਖੁਸ਼ਕੀ ਆਉਂਦੀ ਹੈ, ਤੁਸੀਂ ਆਪਣੇ ਸਰੀਰ 'ਤੇ ਲਗਾ ਸਕਦੇ ਹੋ, ਮਸਾਜ ਕਰ ਸਕਦੇ ਹੋ, ਬੱਚਿਆਂ 'ਤੇ ਵੀ ਮਸਾਜ ਕਰ ਸਕਦੇ ਹੋ, ਛੋਟੇ ਬੱਚਿਆਂ 'ਤੇ ਵੀ ਮਸਾਜ ਕਰ ਸਕਦੇ ਹੋ, ਕਿਉਂਕਿ ਇਹਦੇ ਨਾਲ ਕੋਈ ਵੀ ਹਾਨੀਕਾਰਕ ਨਹੀਂ ਹੈਗੀ। ਇਹ ਬਹੁਤ ਹੀ ਵਧੀਆ, ਬੱਚੇ ਵੀ ਲਗਵਾ ਸਕਦੇ ਨੇ, ਵੱਡੇ ਵੀ ਲਗਾ ਸਕਦੇ ਨੇ, ਜਿੱਦਾਂ ਮਰਜ਼ੀ ਤੁਸੀਂ ਇਸ ਕਰੀਮ ਨੂੰ ਬਣਾ ਕੇ ਤੇ ਲਗਾ ਸਕਦੇ ਹੋ। ਜਦੋਂ ਤੁਸੀਂ ਲਗਾਉਣੀ ਸ਼ੁਰੂ ਕਰ ਦਿੱਤੀ ਨਾਈਟ ਨੂੰ, 10 ਦਿਨ ਬਾਅਦ ਤੁਸੀਂ ਆਪਣੀ ਸਕਿਨ ਜਿਹੜੀ ਹੈ, ਪਹਿਲਾਂ ਆਪਣੀਆਂ ਫੋਟੋ ਖਿੱਚ ਕੇ ਰੱਖ ਲੈਣੀਆਂ ਨੇ, 10 ਦਿਨ ਬਾਅਦ ਤੁਸੀਂ ਆਪਣੇ ਫਿਰ ਦੁਬਾਰਾ ਤੋਂ ਫੋਟੋ ਖਿੱਚਣੀਆਂ ਨੇ। ਫਿਰ ਤੁਸੀਂ ਦੇਖਿਓ ਤੁਹਾਡੀ ਸਕਿਨ ਦੇ ਅੰਦਰ ਇੱਕ ਜਾਨ ਆ ਚੁੱਕੀ ਹੋਣੀ ਹੈ, ਸਕਿਨ ਤੁਹਾਡੀ ਬਿਲਕੁਲ ਸੋਫਟ, ਬਿਲਕੁਲ ਮੁਲਾਇਮ, ਜਿਹੜੇ ਵੀ ਰਿੰਕਲ ਆਣੇ ਸ਼ੁਰੂ ਹੋ ਗਏ ਨੇ, ਰਿੰਕਲ ਬਿਲਕੁਲ ਖਤਮ ਹੋ ਜਾਣੇ ਨੇ, ਬਿਲਕੁਲ ਸਕਿਨ ਜਿਹੜੀ ਇੱਕਦਮ ਚਮਕੀਲੀ ਹੋ ਜਾਣੀ ਹੈ ਤੇ ਟਾਈਟ ਵੀ ਹੋ ਜਾਣੀ ਹੈ, ਕਿਉਂਕਿ ਆਪਾਂ ਇਹਦੇ ਨਾਲ ਮਸਾਜ ਕਰਨੀ ਹੈ। ਤੇ ਅਸੀਂ ਆਪਣੀ ਸਕਿਨ ਨੂੰ ਮਸਾਜ ਕਰਨ ਲੱਗ ਗਏ, ਠੀਕ ਹੈ। ਮਸਾਜ ਦੇ ਨਾਲ ਸਾਡੀ ਸਕਿਨ ਜਿਹੜੀ ਰਿਪੇਅਰ ਹੋਣੀ ਸ਼ੁਰੂ ਹੋ ਜਾਂਦੀ ਹੈ, ਜਿਹੜੀਆਂ ਮਾਸਪੇਸ਼ੀਆਂ ਹੁੰਦੀਆਂ ਨੇ ਉਹਨੂੰ ਤਾਕਤ ਮਿਲਣੀ ਸ਼ੁਰੂ ਹੋ ਜਾਂਦੀ ਹੈ, ਮਾਸਪੇਸ਼ੀਆਂ ਦੁਬਾਰਾ ਤੋਂ ਤੁਹਾਡੀਆਂ ਰਿਪੇਅਰ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ ਤੇ ਤੁਹਾਡੀ ਸਕਿਨ ਦੇ ਵਿੱਚ ਮੱਲੋ ਮੱਲੀ ਗਲੋ ਆਉਣਾ ਸ਼ੁਰੂ ਹੋ ਜਾਂਦਾ ਹੈ। ਬਲੱਡ ਸਰਕਲ ਜਿਹੜਾ ਰੁਕਿਆ ਹੁੰਦਾ ਫੇਸ ਦਾ, ਤੁਰਨਾ ਦੁਬਾਰਾ ਤੋਂ ਸ਼ੁਰੂ ਹੋ ਜਾਂਦਾ ਹੈ, ਉਹ ਸਕਿਨ ਜਿਹੜੀ ਸਾਡੀ ਗਲੋ ਕਰਨਾ ਸ਼ੁਰੂ ਕਰ ਦਿੰਦੀ ਹੈ। ਮਸਾਜ ਕਰਨੀ ਬਹੁਤ ਜ਼ਰੂਰੀ ਹੈ। ਨਾਈਟ ਨੂੰ ਤੁਸੀਂ ਆਪਣੀ ਸਕਿਨ ਦੀ 5 ਤੋਂ 7 ਮਿੰਟ, 10 ਮਿੰਟ ਆਪਣੇ ਮਸਾਜ ਜ਼ਰੂਰ ਕਰਿਆ ਕਰੋ, ਕਿਉਂਕਿ ਮਸਾਜ ਦੇ ਨਾਲ ਹੀ ਤੁਹਾਡੀ ਸਕਿਨ ਜਿਹੜੀ ਇੱਕਦਮ ਚਮਕਦਾਰ ਰਹੇਗੀ। ਜਿਹੜੀਆਂ ਮੇਰੀਆਂ ਭੈਣਾਂ ਜਲਦੀ ਹੀ ਬੁਢਾਪੇ ਦਾ ਸ਼ਿਕਾਰ ਹੋ ਰਹੀਆਂ ਨੇ, 25 ਸਾਲ ਦੀ ਉਮਰ 'ਚ, 30 ਸਾਲ ਦੀ ਉਮਰ 'ਚ, 35 ਸਾਲ ਦੀ ਉਮਰ 'ਚ, ਹੈ ਨਾ, ਜਲਦੀ ਹੀ ਬੁਢਾਪੇ ਦਾ ਸ਼ਿਕਾਰ ਹੋ ਰਹੀਆਂ ਨੇ, ਅਗਰ ਤੁਸੀਂ ਇਸ ਤਰੀਕੇ ਨਾਲ ਮਸਾਜ ਕਰਨੀ ਸ਼ੁਰੂ ਕਰ ਦਿੱਤੀ ਦੇਸੀ ਘਿਓ ਦੇ ਨਾਲ, ਤੇ ਤੁਹਾਡੀ ਸਕਿਨ ਜਿਹੜੀ ਇੱਕਦਮ ਜਿਹੜੀ ਹੈ ਨਾ ਨਵੀਂ ਨਕੋਰ ਬਣ ਜਾਣੀ ਹੈ ਤੇ ਬਿਲਕੁਲ ਵੀ ਝੁਰੜੀਆਂ ਜਿਹੜੀਆਂ ਪਈਆਂ ਹੋਈਆਂ ਨੇ ਉਹ ਠੀਕ ਹੋਣੀਆਂ ਸ਼ੁਰੂ ਹੋ ਜਾਣੀਆਂ ਨੇ। ਤੇ ਜਿਹੜੀਆਂ ਮੇਰੀਆਂ ਭੈਣਾਂ ਦੇ ਹਜੇ ਨਹੀਂ ਪਈਆਂ, ਉਹ ਵੀ ਇਹ ਕਰਨਾ ਸ਼ੁਰੂ ਕਰ ਦੇਣ, ਤਾਂ ਜੋ ਤੁਹਾਡੀ ਸਕਿਨ ਜਿਹੜੀ ਹੈ ਲੰਮੇ ਟਾਈਮ ਤੱਕ ਸੋਹਣੀ ਤੇ ਜਵਾਨ ਬਣ ਕੇ ਰਵੇ। ਤੁਸੀਂ ਅਗਰ ਇਸ ਤਰੀਕੇ ਨਾਲ ਦੇਸੀ ਘਿਓ ਦਾ ਇਸਤੇਮਾਲ ਕਰਨ ਲੱਗ ਗਏ, 80 ਸਾਲ, 90 ਸਾਲ ਦੇ ਹੋ ਗਏ ਨਾ, ਤਾਂ ਵੀ ਤੁਹਾਡੇ ਝੁਰੜੀਆਂ ਨੇੜੇ ਤੱਕ ਨਹੀਂ ਫਟਕਣਗੀਆਂ। ਸਕਿਨ ਤੁਹਾਡੀ ਹਮੇਸ਼ਾ ਹੀ ਜਵਾਨ ਰਹੇਗੀ ਤੇ ਤਾਕਤਵਰ ਰਹੇਗੀ। ਸਵੇਰੇ ਜਦੋਂ ਉੱਠਦੇ ਹੋ, ਮੈਂ ਜਿਵੇਂ ਦੱਸਿਆ ਕਿ ਇੱਕ ਗਲਾਸ ਗੁਨਗੁਨਾ ਪਾਣੀ ਕਰਕੇ ਇੱਕ ਚਮਚ ਦੇਸੀ ਘਿਓ ਦਾ ਪਾ ਕੇ ਜ਼ਰੂਰ ਪੀਣਾ ਸ਼ੁਰੂ ਕਰੋ। ਤੁਹਾਡੀ ਸਕਿਨ ਜਿਹੜੀ ਹੈ ਦਿਨ ਬ ਦਿਨ ਜਿਹੜੀ ਰਿਪੇਅਰ ਕਰਨਾ ਸ਼ੁਰੂ ਹੋ ਜਾਣੀ ਹੈ। ਤੇ ਆਹ ਵਾਲਾ ਨੁਸਖਾ ਤੁਸੀਂ 10 ਦਿਨ, 20 ਦਿਨ ਅਪਣਾ ਕੇ ਦੇਖਿਓ, ਫਿਰ ਤੁਸੀਂ ਦੇਖਿਓ ਕਿ ਵਾਕਈ ਤੁਸੀਂ ਕਹਿਣਾ ਵਾਕਈ ਸਾਨੂੰ ਕਿਸੇ ਪਾਰਲਰ ਦੀ ਨਹੀਂ ਜ਼ਰੂਰਤ, ਕੋਈ ਮਹਿੰਗੀਆਂ ਮਹਿੰਗੀਆਂ ਕਰੀਮਾਂ ਦੀ ਨਹੀਂ ਜ਼ਰੂਰਤ ਹੈਗੀ, ਕੋਈ ਮਹਿੰਗੇ ਮਹਿੰਗੇ ਬੋਟੈਕ ਕਰਵਾਉਣ ਦੀ ਜ਼ਰੂਰਤ ਨਹੀਂ ਪੈਣੀ ਹੈਗੀ, ਸਾਡੀ ਸਕਿਨ ਐਦਾਂ ਹੀ ਚਮਕ ਜਾਣੀ ਹੈ। ਤੇ ਤੁਸੀਂ ਫਿਰ ਕਮੈਂਟ ਕਰਕੇ ਮੈਨੂੰ ਹੀ ਦੱਸਿਓ ਕਿ ਕਿੱਦਾਂ ਦਾ ਤੁਹਾਡਾ ਐਕਸਪੀਰੀਅੰਸ ਰਿਹਾ ਇਸ ਕਰੀਮ ਨੂੰ ਲਗਾ ਕੇ। ਤੇ ਫਿਰ ਆਪਾਂ ਮਿਲਦੇ ਹਾਂ ਨਵੀਂ ਵੀਡੀਓ 'ਚ। ਐਦਾਂ ਦੇ ਵੀਡੀਓ ਹੋਰ ਦੇਖਣ ਲਈ ਫਟਾਫਟ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਵੀਡੀਓ ਲਾਈਕ ਵੀ ਕਰ ਦੇਣਾ, ਸ਼ੇਅਰ ਵੀ ਕਰ ਦੇਣਾ ਤੇ ਕਮੈਂਟ ਕਰਕੇ ਦੱਸਿਓ ਕੀ ਪ੍ਰੋਬਲਮ ਹੈ ਤੁਹਾਡੇ ਚਿਹਰੇ ਤੇ ਕਿ ਜਿਹੜੀ ਠੀਕ ਨਹੀਂ ਹੋ ਰਹੀ, ਤੇ ਉਹਦੇ ਵਿਸ਼ੇ ਤੇ ਆਪਾਂ।